Chohla Sahib Golikaand ਖਿਲਾਫ ਅੱਜ ਲੱਗੇਗਾ ਥਾਣੇ ਅੱਗੇ ਧਰਨਾ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਦਾਰ ਸਰਵਣ ਸਿੰਘ ਫੌਜੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਪਿਛਲੇ ਦਿਨੀ ਚੋਹਲਾ ਸਾਹਿਬ 'ਚ ਹੋਏ ਗੋਲੀਕਾਂਡ ਸੰਬੰਧੀ ਗੈਂਗਸਟਰ ਫਿਰੌਤੀ ਅਨਸਰਾਂ ਦੇ ਖਿਲਾਫ ਅੱਜ ਥਾਣਾ ਚੋਹਲਾ ਸਾਹਿਬ ਦੇ ਅੱਗੇ ਲਗਾਇਆ ਜਾਵੇਗਾ ਧਰਨਾ। ਚੋਹਲਾ ਸਾਹਿਬ ਦੇ ਪੂਰੇ ਬਾਜ਼ਾਰ ਦੁਕਾਨਦਾਰਾਂ ਅਤੇ ਨਗਰ ਨਿਵਾਸੀਆਂ ਅਤੇ ਨਗਰ ਦੇ ਮੋਹਤਬਰਾਂ ਵੱਲੋਂ, ਜੋ ਕਿ ਉਹਨਾਂ ਇਹ ਵੀ ਦੱਸਿਆ ਕਿ ਚੋਹਲਾ ਸਾਹਿਬ 'ਚ ਗੋਲੀ ਚਲਾਉਣ ਵਾਲਿਆਂ ਨੂੰ ਅੱਜ ਤੱਕ ਨਹੀਂ ਫੜਿਆ ਗਿਆ, ਇਸ ਕਰਕੇ ਇਹ ਧਰਨਾ ਸਾਨੂੰ ਮਜਬੂਰ ਹੋ ਕੇ ਲਾਉਣਾ ਪਵੇਗਾ। ਗੋਲੀਕਾਂਡ 'ਚ ਬੁਰੀ ਤਰ੍ਹਾਂ ਹੋਏ ਜ਼ਖਮੀਆਂ ਨੂੰ ਇਨਸਾਫ ਦਿਵਾਉਣ ਸੰਬੰਧੀ ਅਤੇ ਫਿਰੌਤੀ ਮੰਗਣ ਵਾਲਿਆਂ ਨੂੰ ਕਾਨੂੰਨ ਦੇ ਸ਼ਿਕੰਜੇ 'ਚ ਲਿਆ ਕੇ ਜੇਲ੍ਹਾਂ 'ਚ ਸੁੱਟਣ ਸੰਬੰਧੀ, ਤਾਂ ਕਿ ਚੋਹਲਾ ਸਾਹਿਬ ਦੁਕਾਨਦਾਰ ਅਤੇ ਨਗਰ ਨਿਵਾਸੀਆਂ ਨੂੰ ਰਾਹਤ ਮਿਲ ਸਕੇ। ਇਸ ਕਰਕੇ ਅਸੀਂ ਚੋਹਲਾ ਸਾਹਿਬ ਬਾਜ਼ਾਰ ਦੁਕਾਨਦਾਰ ਅਤੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਤਕਰੀਬਨ 9 ਕੁ ਵਜੇ ਦੇ ਕਰੀਬ ਪੀੜਤਾਂ ਨੂੰ ਇਨਸਾਫ ਦਿਵਾਉਣ ਸੰਬੰਧੀ ਚੋਹਲਾ ਸਾਹਿਬ ਥਾਣੇ ਦੇ ਅੱਗੇ ਧਰਨੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਦੱਸ ਰਹੇ ਹਨ ਪਵਨ ਕੁਮਾਰ ਦੇਵਗਨ ਅਤੇ ਉਹਨਾਂ ਨਾਲ ਖੜੇ ਚੋਹਲਾ ਸਾਹਿਬ ਨਗਰ ਨਿਵਾਸੀ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਪਵਨ ਕੁਮਾਰ ਦੇਵਗਨ ਜੀ, ਅੱਜ ਸਾਰੇ ਚੋਹਲਾ ਸਾਹਿਬ ਬਾਜ਼ਾਰ ਦੀ ਮੀਟਿੰਗ ਹੋਈ, ਇਕੱਠ ਹੋਇਆ। ਆਪ ਜੀ ਸਵੇਰ ਦੀ ਵਿਚਾਰ ਕਰ ਰਹੇ ਸੀ, ਸਵੇਰ ਦੀ ਕੀ ਰਣਨੀਤੀ ਹੈ, ਅੱਜ ਆਪ ਜੀ ਨੇ ਵਿਚਾਰ ਕੀਤਾ ਹੈ?
ਦੇਖੋ ਜੀ, ਵੀਰਵਾਰ ਨੂੰ ਸਾਰੀ ਜਿਹੜੀ ਚੋਹਲੇ ਦੀ ਬਾਜ਼ਾਰ ਦੀ ਕਮੇਟੀ ਆ, ਉਹਨੇ ਡਿਸੀਜਨ ਲਿਆ ਸੀ ਵੀ ਐਤਵਾਰ ਤੱਕ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਜਾਊਗਾ। ਤੇ ਮੈਂ ਹੁਣ ਵੀ ਪ੍ਰਸ਼ਾਸਨ ਕੋਲ, ਐਡਮਿਨਿਸਟ੍ਰੇਸ਼ਨ ਕੋਲ ਬੈਠਾ ਆਇਆ, ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ। ਉਹ ਕਹਿੰਦੇ ਵੀ ਅਸੀਂ ਰੈਗੂਲਰ ਹੀ ਕੰਮ ਕਰ ਰਹੇ ਹਾਂ, ਪਰ ਆਪਾਂ ਨੂੰ ਆਪਣੇ ਬਾਜ਼ਾਰ ਦੇ ਟੀਮ ਦੇ ਨਾਲ ਵੀ ਚੱਲਣਾ ਪੈਣਾ। ਤੇ ਜੋ ਟੀਮ ਦੀ ਸਵੇਰ ਦੀ ਰਣਨੀਤੀ ਆ, ਜੋ ਰੂਪਰੇਖਾ ਤਿਆਰ ਹੋਈ ਆ, ਉਹਦੇ ਹਿਸਾਬ ਨਾਲ ਸਵੇਰੇ 10 ਵਜੇ ਤੋਂ ਲੈ ਕੇ ਤੇ ਅਣਮਿੱਥੇ ਸਮੇਂ ਲਈ ਚੋਹਲਾ ਸਾਹਿਬ ਥਾਣੇ ਦੇ ਅੱਗੇ ਧਰਨਾ ਦਿੱਤਾ ਜਾਊਗਾ, ਜਦ ਤੱਕ ਸਾਡੇ ਕੋਲੋਂ ਉੱਪਰਲੀ ਹਾਇਰ ਐਡਮਿਨਿਸਟ੍ਰੇਸ਼ਨ ਆ ਕੇ ਸਾਡੇ ਕੋਲੋਂ ਸਾਡਾ ਜਿਹੜਾ ਮੈਮੋਰੰਡਮ ਆ ਉਹ ਲੈ ਕੇ ਨਹੀਂ ਜਾਂਦੇ ਤੇ ਸਾਡੇ ਜਿਹੜੇ ਉਦੋਂ ਦੀ ਘਟਨਾ ਹੋਈ ਆ ਉਹਦਾ ਸਾਨੂੰ ਕੋਈ ਹੱਲ ਕਰਕੇ ਨਹੀਂ ਦਿੰਦੇ।
ਉਹਦਾ ਅੱਜ ਤੱਕ ਇਨਸਾਫ ਨਹੀਂ ਮਿਲਿਆ ਤਾਂ ਹੀ ਆਪ ਧਰਨਾ ਲਾਉਣ ਦਾ।
ਵੇਖੋ, ਇਨਸਾਫ ਮਿਲਿਆ ਹੁੰਦਾ ਤੇ ਧਰਨਾ ਦੇਣ ਦੀ ਆਪਾਂ ਨੂੰ ਕੋਈ ਲੋੜ ਹੀ ਨਹੀਂ ਬਣਦੀ। ਔਰ ਬਾਜ਼ਾਰ ਨੇ ਸਾਰੇ ਨੇ ਇਹ ਨਿਸ਼ਚੈ ਕੀਤਾ ਵਾ ਵੀ ਸਵੇਰੇ ਅਸੀਂ ਅਣਮਿੱਥੇ ਸਮੇਂ ਲਈ ਇਹ ਧਰਨਾ ਦੇਵਾਂਗੇ ਤੇ ਧਰਨਾ ਉਦੋਂ ਚੁੱਕਿਆ ਜਾਊਗਾ ਜਦੋਂ ਇਹਦੇ ਬਾਰੇ ਸਾਨੂੰ ਬਿਲਕੁਲ ਇਹਦਾ ਸਾਨੂੰ ਹੱਲ ਕਰਕੇ ਦਿੱਤਾ ਜਾਊ।
ਅੱਛਾ ਪਵਨ ਦੇਵਗਨ ਜੀ, ਆਪ ਜੀ ਸਮੇਂ ਸਮੇਂ ਅਨੁਸਾਰ ਸਮਾਜ ਦੀਆਂ ਵਿਚਾਰਾਂ ਦੱਸਦੇ ਰਹਿੰਦੇ ਸਾਡੇ ਨੂੰ। ਮੈਂ ਪੱਤਰਕਾਰ ਜਸਬੀਰ ਸਿੰਘ ਚੱਲਦਾ ਹਾਂ, ਸਮਾਂ ਮਿਲਿਆ ਅਗਲੇ ਦਰਸ਼ਨ ਆਉਂਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ।
ਜੀ ਸਿੰਘਾ ਟੀਮ ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 9872635913।